ਨਾ ਮਤਿੰ ਜੋੜਾ ਜੀ ਪਕਾਣ ਆ ਰੋੜ ਤੇ ਮੇਰੀ ਦੁਕਾਨ ਹੈ ਜੋੜ ਆਰਨਮੈਂਟਸ ਨਾਲ ਮੈਂ ਆਪਣੀ ਦੁਕਾਨ ਤੇ ਬਿੱਲ ਬਣਾਉਂਦਾ ਵੇ ਸੀ ਕਿ ਸਡਨਲੀ ਤਿੰਨ ਬੰਦੇ ਆਏ ਗਨਪੁਆਇੰਟ ਤੇ ਆ ਕੇ ਮੇਰਾ ਨਾਲ ਗੱਲਾਂਬੱਲਾਂ ਦੋਨੋਂ ਪੇਟੀ ਬੂਟੀ ਫੋਰ ਰੋਲੀ ਹੈ ਗਨਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ ਡੀਵੀਆ ਵਗੈਰਾ ਕਿੱਥੇ ਉਹ ਕਢਾਇਆ ਉਹਨਾਂ ਨੇ ਲੋੜੇ ਬਣ ਗੱਲ ਕਰੀ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਕੋਈ ਨੁਕਸਾਨ ਦਾ ਅੰਦਾਜ਼ਾ ਇਹ ਨਹੀਂ ਲਾਇਆ ਜਾ ਸਕਦਾ ਦੇਖ ਕੇ ਪਤਾ ਲੱਗੇ ਕੈਸ਼ ਥੋੜਾ ਬੋਦਾ ਕੈਸ਼ ਸੀਗਾ ਥੋੜਾ ਬੋਦਾ ਸਮਾਨ ਸੀਗਾ ਉਹਦਾ ਅੰਦਾਜ਼ਾ ਦੇ ਕੇ ਲਾਇਆ ਜਾ ਸਕਦਾ ਇੰਨਾ ਨਹੀਂ ਪਾ ਲਿਆ ਕੈਸ਼ ਲਗਭਗ ਕਿੰਨਾ ਕੈਸ਼ ਹੋ ਗਿਆ ਕੋਈ ਅੰਦਾਜ਼ਾ ਨਹੀਂ ਸਾਹਿਬ ਸੁਨਿਆਰੇ ਗੱਲੇ ਤੁਹਾਨੂੰ ਪਤਾ ਪਿਆ ਹੁੰਦਾ ਵਾ ਕੋਈ ਹਿਸਾਬ ਤਾਂ ਹੁੰਦਾ ਨਹੀਂ ਰਵੜ ਤੇ ਬੰਨੀ ਨਹੀਂ ਇਹ ਹੈ ਵੀ ਅੰਦਾਜ਼ਾ ਹੁਣ ਲਾ ਕੇ ਕਿਦੀ ਕਿਦੀ ਕੀ ਕੀ ਪੇਮੈਂਟ ਆਈ ਦੀ ਉਸ ਹਿਸਾਬ ਨਾਲ ਸਾਨੂੰ ਕਾਹਤਿ ਤੋਂ ਆਇਆ ਸੀ ਕੋਈ ਆਰਟੀਕਲ ਕੀ ਅਸਾਰਿਕ ਕਮਟੇ ਕੈਬਿਨੇਟ ਯੋਸ਼ ਨਾਲ ਹੈ ਇੰਨੇ ਕੋਡ ਆਰਨਮੈਂਟ ਜਿਹੜਾ ਜਨਰਲ ਆਇਆ ਇੱਕ ਸਵਾਫੀ ਤੋਂ ਬੋਲਣ ਉਹਨਾਂ ਦਾ ਕੋਈ ਡੇਟ ਡੇਟ ਦਾ ਕੰਮ ਗਿਆ ਸੀਗਾ ਚੈਲੰਜ ਸੀਗਾ ਤਾਂ ਕੰਮ ਗਿਆ ਸੀਗਾ ਤਾਂ ਬੜਾ ਰੋਕਾ ਲੱਗਦਾ ਕੋਈ ਬੈਟਰ ਵੀ ਸੀ ਉਹਨਾਂ ਕੋਲ ਜੀ ਸਪਟ ਇੱਕ ਨਜ਼ਰ ਤੋਂ ਵੀਡੀਓ ਦੇਖਦੇ ਜਿਹੜੇ ਵੀ ਨਜ਼ਰ ਆ ਰਹਾ ਬੱਸ ਕਿ ਸ਼ਿਹਾਰਤ ਦੀ ਮੈਨਾ ਜੀ ਗੱਲ ਕੀਤੀ ਜੀ ਦੁਕਾਨਦਾਰ ਨੇ ਕਿੰਨਾ ਕੁ ਨੁਕਸਾਨ ਦੱਸਿਆ ਜੀ ਸਾਲ ਦਾ 1.5 ਲੱਖ ਦਾ ਕੈਸ਼ ਲੱਸ ਗਿਆ ਰੈਕਟਰ ਨੂੰ ਆਜ ਤੱਕ ਪਤਾ ਨਹੀਂ ਹੈ ਕਿ ਵੈਸੇ ਜੀ ਜੇ ਇਹ ਆਪਣਾ ਫੋਨ ਪਾਇਸ ਨੂੰ ਲੈ ਗਣਾ ਕਹਿੰਦੇ ਸੀ ਕਿ ਉਹਨਾਂ ਸੀਗੇ ਰੈਸਟੋਰੈਂਟ ਦੀ ਕੋਸ਼ਿਸ਼ ਕਰਦਾ ਸੀ ਪਟਿਆਲੇ ਦਾ ਕੋਈ ਸਵਾਰਤੀ ਯੂਨੀਵਰਸਿਟੀ ਲੈ ਕੇ ਆਉਣੇ ਲੱਗੇ ਹੋਣੇ ਕੋਲ ਸੋਨੇ ਕੀ ਕਰਦੇ ਕਿ ਤਿਆਰੀ ਕਰਦੇ ਸੀ ਕੇਸ ਉਸੇ ਕਰਕੇ ਯੂਨੀਵਰਸਿਟੀ ਸ਼ੁਰੂ ਕਰਤੀ ਹੈ ਮੇਰਾ ਨਾਮ ਅਤਿ ਜੋੜਾ ਹੈ ਫਤਨਾ ਰੋਡ ਤੇ ਮੇਰੀ ਦੁਕਾਨ ਹੈ ਜੋੜਾ ਆਰਨਾਮੈਂਟਸ ਮੈਂ ਆਪਣੀ ਦੁਕਾਨ ਤੇ ਬਿੱਲ ਬਣਾਉਂਦਾ ਵੇ ਸੀ ਜੀ ਸੜਨਲੀ ਤਿੰਨ ਬੰਦੇ ਆਏ ਗਨ ਪੁਆਇੰਟ ਤੇ ਆ ਕੇ ਮੇਰੇ ਨਾਲ ਗੱਲਾਂ ਗੱਲੋਂ ਦੋਨੋਂ ਪੇਟੀ ਬੂਟੀ ਫਰੋੜੀ ਹੈ ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ ਟੀਵੀ ਵਗੈਰਾ ਕਿੱਥੇ ਉਹ ਕਢਾਇਆ ਉਹਨਾਂ ਨੇ ਦੌੜੇ ਇਹ ਗੱਲ ਕਰੀ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਨੁਕਸਾਨ ਦਾ ਅੰਦਾਜ਼ਾ ਇਹ ਨਹੀਂ ਲਾਇਆ ਜਾ ਸਕਦਾ ਦੇਖ ਕੇ ਪਤਾ ਲੱਗਦਾ ਕੈਸ਼ ਥੋੜਾ ਬੋਧਾ ਕੈਸ਼ ਸੀਗਾ ਥੋੜਾ ਬੋਧਾ ਸਮਾਨ ਸੀਗਾ ਉਹਦਾ ਅੰਦਾਜ਼ਾ ਦੇਖ ਕੇ ਹੀ ਲਾਇਆ ਜਾ ਸਕਦਾ ਇਤਾਂ ਨਹੀਂ ਪਤਾ ਲੱਗਦਾ ਕੈਸ਼ ਲਗਭਗ ਕਿੰਨਾ ਕੈਸ਼ ਹੋ ਗਿਆ ਕੋਈ ਅੰਦਾਜ਼ਾ ਨਹੀਂ ਸ਼ਾਇਦ ਸੁਨਿਆਰੇ ਗੱਲ ਨੇ ਤੁਹਾਨੂੰ ਪਤਾ ਪਿਆ ਹੁੰਦਾ ਵਾ ਕੋਈ ਹਿਸਾਬ ਤਾਂ ਹੁੰਦਾ ਨਹੀਂ ਰੋਬਟ ਤੇ ਬੰਨੀ ਦੀ ਇਹ ਹੈ ਕਿ ਅੰਦਾਜ਼ਾ ਹੁਣ ਲਾ ਕੇ ਕੀ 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 ਪੇਮੈਂਟ ਆਈ ਦੀ ਉਸ ਹਸਾਉਣੇ ਤੋਂ ਤੁਹਾਨੂੰ ਸਾਡੇ ਤੋਂ ਆਇਆ ਸੀ ਕੋਈ ਵਰਤਨ ਦੇ ਅਨੁਸਾਰੀ ਕਮੈਂਟ ਦੇ ਕਹਿੰਦਾ ਜਿਵੇਂ ਨਾਮ ਰੱਖਿਆ ਨੇ ਅਸੀਂ ਉਹਨਾਂ ਨੇ ਜਨਰਲ ਆਇਲਿਕ ਸੁਆਹ ਤੋਂ ਬੋਲਿਆ ਸੀ ਇਹਨਾਂ ਕੋਲ ਦੇ ਕੋਈ ਜੀ ਡੇਟਾ ਤੋਂ ਭੇਜਿਆ ਸੀ ਚੈਲੰਜਰ ਸਾਹਿਬ ਦੇ ਤਰਫੋਂ ਡੇਟਾ ਸੀ ਤਾਂ ਪਾਉਣ ਨੂੰ ਸਮਾਂਦਰ ਹੈ ਕੋਈ ਵੈਪਨ ਵੀ ਸੀ ਉਹਨਾਂ ਕੋਲ ਜੀ ਵੈਪਨ ਇੱਕ ਨਜ਼ਰ ਤੋਂ ਵੀਡੀਓ ਦੇਖਦੇ ਸਾਰੇ ਵੀ ਲੋਕ ਆਇਆ ਬੋਲਿਆ ਸੀ ਸ਼ਹਿਰਤ ਦੇ ਬਾਰੇ ਵਿੱਚ ਇਹ ਗੱਲ ਕੀਤੀ ਜੇ ਦੁਕਾਨਦਾਰ ਮਾਲਕ ਨੇ ਕਿੰਨਾ ਕੁ ਨੁਕਸਾਨ ਦੱਸਿਆ ਜੀ ਸਾਰਾ ਡੇਟਾ ਸਭ ਕੈਸ਼ ਰਸਦਿਆ ਇਹ ਰੈਕਟਿਵ ਰੈਕਟਿਵ ਪਤਾ ਹੀ ਹੈ ਕਿ ਵੈਸੇ ਜੁੜੀਏ ਚੈਨੀ ਦਾ ਆਪਣਾ ਸੋਲੋ ਕਾਇਸ ਨੂੰ ਲੈ ਕੇ ਨਾ ਚੈਨੀ ਸੀ ਬੁਧਨੀਆ ਸੀ ਜੋ 10 ਕਿਲੋਮੀਟਰ ਦੀ ਦਸਤ ਪਿਆਰੀ ਨਾਲ ਕੋਲ ਸਾਰੀ ਵੀ ਯਾਰ ਵੀ ਲਾਣੀ ਲੱਗੇ ਕੋਲੋਂ ਕੀ ਕਰਨ ਦੀ ਤਿਆਰੀ ਅਸੀਂ ਕੇਸਸਰ ਕਾਲ ਕੇ ਯੂਨੀਵਰਸਿਟੀ ਸ਼ੁਰੂ ਕਰ ਦਿੱਤੀ ਹੈ